ਸਿਆਣੇ ਕਹਿੰਦੇ ਹੁੰਦੇ ਆ ਵੀ ਜਦੋਂ ਕੋਈ ਹਾਰਦਾ ਹੈ ਤਾਂ ਉਹ ਆਪਣੇ ਤੋਂ ਹਾਰਦਾ, ਦੂਜਾ ਨਹੀਂ ਕੋਈ ਹਰਾ ਸਕਦਾ। ਜਦੋਂ ਆਪਣੇ ਆਪ ਦੇ ਨਾਲ ਖੜ੍ਹ ਜਾਣ ਤਾਂ ਉਹ ਹਾਰੀ ਹੋਈ ਬਾਜੀ ਵੀ ਜਿੱਤ ਜਾਂਦਾ। ਬੰਦੇ ਬੰਦੇ ਦਾ ਫਰਕ ਹੁੰਦਾ। ਦੇਖੋ, ਰੂਸ ਤੇ ਯੂਕਰੇਨ ਦੀ ਕਿੰਨੇ ਸਾਲ ਹੋ ਗਏ ਜੰਗ ਲੱਗੀ ਨੂੰ, ਪਰ ਹੁਣ ਨਵੇਂ ਰਾਸ਼ਟਰਪਤੀ ਬਣੇ ਨੇ ਅਮਰੀਕਾ ਦੇ। ਟਰੰਪ ਦੀ ਤੇ ਜ਼ਲੰਸਕੀ ਦੀ, ਹਾਲਾਂਕਿ ਉਹ ਯੂਕਰੇਨ ਦੀ ਹੈਲਪ ਪਹਿਲਾਂ ਬਹੁਤ ਮਦਦ ਕਰ ਰਿਹਾ ਹਥਿਆਰਾਂ ਨਾਲ। ਹੋਰ ਟੇਬਲ ਤੇ ਗੱਲ ਹੋ ਰਹੀ ਸੀ ਤੇ ਅਮਰੀਕਾ ਸੀਗਾ ਜਿਹੜਾ ਯੂਕਰੇਨ ਨੂੰ ਕਹਿੰਦਾ ਵੀ ਤੂੰ ਸਮਝੌਤਾ ਕਰ ਲਾ ਰਸੀਆ ਦੇ ਨਾਲ ਤੇ ਝੁਕ ਜਾ। ਪਰ ਜ਼ਲੰਸਕੀ ਦਾ ਹੀਆ ਦੇਖੋ, ਜੁਰਤ ਦੇਖੋ, ਉਹਨੇ ਦੁਨੀਆ ਦੀ ਪਾਵਰ ਦੇ ਅੱਗੇ ਇਹ ਕਹਿ ਦਿੱਤਾ ਕਿ ਮੈਂ ਆਪਦੇ ਲੋਕਾਂ ਨੂੰ ਮਰਦੇ ਨਹੀਂ ਦੇਖ ਸਕਦਾ, ਵੀ ਮੈਂ ਆਪਦੇ ਲੋਕਾਂ ਨੂੰ ਮਰਦੇ ਨਹੀਂ ਦੇਖ ਸਕਦਾ ਤੇ ਮੈਂ ਲੋਕਾਂ ਦਾ ਸਾਥ ਨਹੀਂ ਛੱਡ ਸਕਦਾ, ਯੂਕਰੇਨੀ ਲੋਕਾਂ ਦਾ। ਤਾਂ ਟਰੰਪ ਨੇ ਉਹਨੂੰ ਕਾਫੀ ਕੁਝ ਕਿਹਾ ਤੇ ਇੱਥੋਂ ਤੱਕ ਕਹਿ ਦਿੱਤਾ ਕਿ ਤੈਨੂੰ ਅਸੀਂ ਹਥਿਆਰ ਨਹੀਂ ਦੇਵਾਂਗੇ, ਆਰਥਿਕ ਮਦਦ ਨਹੀਂ ਦੇਵਾਂਗੇ। ਤਾਂ ਜ਼ਲੰਸਕੀ ਦਾ ਜਵਾਬ ਸੀ ਵੀ ਮੈਨੂੰ ਕੋਈ ਲੋੜ ਨਹੀਂ, ਨਹੀਂ ਦਿੰਦੇ ਨਾ ਦਿਓ, ਮੈਂ ਭਾਵੇਂ ਮਰਾਂ ਜਿਉਂਦਾ ਰਹਾਂ, ਪਰ ਆਪਦੇ ਲੋਕਾਂ ਦਾ ਸਾਥ ਨਹੀਂ ਛੱਡਾਂਗਾ। ਦੂਜੇ ਪਾਸੇ ਆਪਣੇ ਦੇਖ ਲਓ, ਜਿਹੜੇ ਲੋਕਾਂ ਨੇ ਚੁਣ ਕੇ ਬਣਾਏ ਸੀ 92, ਆਪਦੀ ਸਰਕਾਰ ਸੀ, ਆਪਦਾ ਮੁੱਖ ਮੰਤਰੀ ਬਣਾਇਆ ਸੀ, ਉਹ ਕਿਸੇ ਵੀ ਮਸਲੇ ਤੇ ਆਪਦੇ ਪੰਜਾਬ ਨਾਲ ਨਹੀਂ ਖੜਿਆ। ਦੂਜੇ ਪਾਸੇ ਹਰਿਆਣਾ ਦੇਖੋ, ਹਰਿਆਣਾ ਆਪਦੇ ਲੋਕਾਂ ਨਾਲ ਖੜ੍ਹਾ, ਮੁੱਖ ਮੰਤਰੀ। ਹਿਮਾਚਲ ਦਾ ਦੇਖੋ, ਆਪਦੇ ਲੋਕਾਂ ਨਾਲ ਖੜ੍ਹਾ। ਪਰ ਬਾਈ ਦੀਪ ਸਿੱਧੂ ਦੇ ਕਹਿਣ ਮੁਤਾਬਕ ਇਹ ਸੈਂਟਰ ਨਾਲ ਘਿਓ ਖਿਚੜੀ ਹੋ ਗਈ। ਜੇ ਕੋਈ ਹਿਮਾਚਲ 'ਚ ਮਸਲਾ ਆਇਆ ਤਾਂ ਪੰਜਾਬ ਦੇ ਲੋਕਾਂ ਦੇ ਖਿਲਾਫ, ਪਾਣੀ ਦੀ ਆ ਗਈ ਗੱਲ ਤਾਂ ਪੰਜਾਬ ਦੇ ਲੋਕਾਂ ਦੇ ਖਿਲਾਫ, ਹੁਣ ਕਿਸਾਨੀ ਸੰਘਰਸ਼ ਦੀ ਗੱਲ ਆ ਗਈ ਤਾਂ ਆਪਦੇ ਲੋਕਾਂ ਦੇ ਖਿਲਾਫ ਹੀ ਆਪਦੇ ਲੋਕਾਂ ਨੇ ਹੀ ਕੁਚਲ ਦਿੱਤਾ। ਸਾਰਿਆਂ ਨੂੰ ਪਤਾ ਵੀ ਕੀ ਦੁਰਦਸ਼ਾ ਕੀਤੀ ਹੈ। ਜਿਹੜਾ ਕੁਛ ਸੈਂਟਰ ਚਾਹੁੰਦਾ ਉਹੀ ਕੁਛ ਹੋਈ ਜਾਂਦਾ ਹੈ। ਸੋ ਜਿਹੜਾ ਬੰਦਾ ਆਪਦੇ ਲੋਕਾਂ ਨਾਲ ਨਹੀਂ ਖੜਦਾ, ਉਹ ਹਮੇਸ਼ਾ ਵਾਸਤੇ ਇਹਨਾਂ ਗੱਲਾਂ ਤੋਂ ਦੂਰ ਹੋ ਜਾਂਦਾ। ਪਹਿਲਾਂ ਵਾਲੀਆਂ ਪਾਰਟੀਆਂ ਦੇਖ ਲਓ, ਕੈਪਟਨ ਅਮਰਿੰਦਰ ਸਿੰਘ ਨੇ ਗੁਟਕਾ ਸਾਹਿਬ ਦੀ ਸਹੁੰ ਖਾਧੀ ਸੀ ਤੇ ਅਕਾਲੀ ਦਲ ਨੇ ਵੀ ਆਪਦੀਆਂ ਕੀਤੀਆਂ ਕਰਾਈਆਂ 'ਚ ਖੇਹ ਪਾ ਲਈ, ਬਰਗਾੜੀ ਕਾਂਡ ਹੋ ਗਿਆ, ਸਰਸੇ ਵਾਲੇ ਨੂੰ ਮਾਫੀ ਦੇਤੀ। ਹੁਣ ਇਸੇ ਤਰ੍ਹਾਂ ਹੀ ਇਹ ਨਾ ਕਿਸਾਨਾਂ ਨਾਲ ਖੜਦਾ, ਨਾ ਆਪਦੇ ਫੌਜੀ ਜਵਾਨਾਂ ਨਾਲ ਖੜਦਾ, ਨਾ ਆਪਦੇ ਲੋਕਾਂ ਨਾਲ ਖੜਦਾ। ਹੁਣ ਆਹ ਦੇਖੋ ਵੀ ਸ਼ਿਮਲੇ ਜੋ ਪੰਜਾਬੀ ਲੋਕਾਂ ਨਾਲ ਕਰਦੇ ਨੇ ਉੱਥੋਂ ਦੇ ਲੋਕ, ਪਹਾੜੀ ਲੋਕ, ਤਾਂ ਉਸ ਮਸਲੇ ਤੇ ਉੱਥੋਂ ਦੇ ਮੁੱਖ ਮੰਤਰੀ ਨੇ ਵਿਧਾਨ ਸਭਾ ਦੇ ਵਿੱਚ ਬੋਲਿਆ, ਸਾਰਾ ਕੁਝ ਕੀਤਾ।
ਪਰ ਉਲਟਾ ਪੰਜਾਬ ਸਰਕਾਰ ਕਹਿੰਦੀ ਅਸੀਂ ਸੁਰੱਖਿਆ ਦੇਵਾਂਗੇ, ਜੋ ਕਰਾਂਗੇ। ਚਲੋ ਸੁਰੱਖਿਆ ਦੇਣੀ ਤਾਂ ਚੰਗੀ ਗੱਲ ਹੈ, ਲੜਾਈ ਝਗੜੇ ਮਾੜੀ ਗੱਲ ਆ, ਮੰਨਦੇ ਆ ਆਪਾਂ, ਪਰ ਕਿੱਥੇ ਕਿਸਾਨਾਂ ਦਾ ਸਾਥ ਦੇਣਾ ਸੀ? ਇਹਨਾਂ ਨੇ ਵਪਾਰੀ ਵਰਗ ਦਾ ਸਾਥ ਦਿੱਤਾ। ਵਪਾਰੀ ਵਰਗ ਦਾ ਸਾਥ ਦੇਣ, ਆਪਾਂ ਇਹ ਨਹੀਂ ਕਹਿੰਦੇ, ਦੇਣ ਵਪਾਰੀ ਵਰਗ ਦਾ, ਢੰਗ ਨਾਲ ਦੇਣ ਜਿਵੇਂ ਦਿੰਦੇ ਨੇ। ਇੱਕ ਸਿਰਫ ਲੁਧਿਆਣਾ ਸੀਟ ਜਿੱਤਣ ਲਈ ਵਪਾਰੀ ਵਰਗ ਨੇ ਖੁਸ਼ ਕਰਨ ਲਈ ਦਿੱਲੀ ਵਾਲਿਆਂ ਨੇ ਆ ਕੇ ਇਹ ਕੁਛ ਕਰਾਇਆ ਤੇ ਵਪਾਰੀ ਵਰਗ ਵੀ ਬਾਗੜੀਆਂ ਪਾਉਂਦਾ, ਖੁਸ਼ ਹੁੰਦੇ ਨੇ, ਡਿਬੇਟਾਂ ਕਰਦੇ ਨੇ। ਚਲੋ ਕੋਈ ਗੱਲ ਨਹੀਂ, ਵਪਾਰੀ ਵਰਗ ਨੂੰ ਇਹ ਵੀ ਸੋਚਣਾ ਚਾਹੀਦਾ ਵੀ ਅਸੀਂ ਤਾਂ ਪੰਜਾਬ ਦੇ ਵਿੱਚ ਹੀ ਰਹਿ ਕੇ ਆਪਦਾ ਕਾਰੋਬਾਰ ਕਰਨਾ, ਪਰ ਇਹ ਤੁਸੀਂ ਦਿਮਾਗ ਚੋਂ ਕੱਢ ਦਿਓ ਵੀ ਇਹ ਤੁਹਾਡੇ ਨਾਲ ਕਦੇ ਖੜ੍ਹ ਜਾਣਗੇ। ਕੋਈ ਗੱਲ ਨਹੀਂ, ਸਮਾਂ ਆਉਂਦਾ ਜਾਂਦਾ ਰਹਿੰਦਾ। ਬਾਕੀ ਆਪਣੇ ਆਪਣੇ ਵਿਚਾਰ ਦੇ ਵਿੱਚ ਚੰਗੀ ਲੱਗੀ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ ਸਾਰਿਆਂ ਦਾ।